ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਮਿਲਿਆ, ਨਾਮ ਦਾ ਕਿਣਕਾ ਲਿਆ, ਬੰਦਗੀ ਕੀਤੀ, ਪ੍ਰਮਾਤਮਾ ਨਾਲ ਇੱਕ ਮਿੱਕ ਹੋ ਗਿਆ। ਐਸਾ ਇੱਕ ਮਿੱਕ ਹੋਇਆ, ਉਹ ਮੁਸਲਮਾਨ ਵੀਰ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਬਾਈ ਮੰਜੀਆਂ ਦਿੱਤੀਆਂ ਨਾ, ਉਹਨਾਂ ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਇਹਨੂੰ ਦਿੱਤੀ ਨਵਾਬ ਨੂੰ। ਇਹ ਜਲੰਧਰ ਦਾ ਨਵਾਬ ਸੀ। ਇੱਕ ਪਲ ਪਰਮਹੰਸ ਭਾਈ ਪਾਰੋ ਨਾਲ ਮਿਲਾਪ ਹੁੰਦਾ, ਉਹਦੇ ਜੀਵਨ ਦਾ ਐਸਾ ਪ੍ਰਭਾਵ ਪੈਂਦਾ, ਨਵਾਬੀ ਛੱਡੀ, ਘਰ-ਬਾਰ ਛੱਡਿਆ ਤੇ ਖੁਦਾ ਦੇ ਚਰਨਾਂ 'ਚ, ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਆ ਗਿਆ ਤੇ ਗੁਰੂ ਅਮਰਦਾਸ ਮਹਾਰਾਜ ਨੇ ਖੁਦਾ ਨਾਲ ਇੱਕ ਮਿੱਕ ਕਰ ਦਿੱਤਾ। ਨਾਲੇ ਪ੍ਰਚਾਰ ਦੀ ਮੰਜੀ ਦੇ ਕੇ ਸਤਿਗੁਰ ਨੇ ਡਿਊਟੀ ਲਾਤੀ, ਕਹਿੰਦੇ ਜਾਓ ਸਿੱਖੀ ਦਾ ਪ੍ਰਚਾਰ ਕਰੋ। ਐਸੇ ਉੱਚੇ ਜੀਵਨ ਵਾਲੇ ਨੇ ਪਰਮਹੰਸ ਭਾਈ ਪਾਰੋ ਜੀ। ਤੇ ਪਰਮਹੰਸ ਭਾਈ ਪਾਰੋ ਜੀ ਉਹਨਾਂ ਨੇ ਬੇਨਤੀ ਕੀਤੀ, ਗੁਰੂ ਅਮਰਦਾਸ ਦਾਤਾ ਇੱਕ ਮਿਹਰ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ, ਇੱਕ ਦਿਨ ਦਾ ਜੋੜ ਮੇਲਾ ਬਣਾਓ। ਭਾਵ ਇੱਕ ਜੋੜ ਮੇਲਾ ਐਸਾ ਰਚੋ ਜਿਹਦੇ ਤੇ ਸਾਰੀ ਸੰਗਤ ਇਕੱਤਰਤ ਹੋਵੇ ਤੇ ਤੁਹਾਡੇ ਘਰ ਬਹਿ ਕੇ ਸਾਰੇ ਵਿਚਾਰਾਂ ਕਰੀਏ, ਇੱਕ ਦੂਸਰੇ ਨਾਲ ਸਾਂਝ ਪਾ ਕੇ ਰੱਬ ਪਰਮਾਤਮਾ ਨੂੰ ਮਿਲਣਾ ਕਿਵੇਂ ਆ, ਇਹ ਅਕੱਥ ਕਹਾਣੀਆਂ ਕਰਿਆ ਕਰੀਏ। ਮਹਾਰਾਜ ਇਸ ਕਰਕੇ ਕਿਰਪਾ ਕਰੋ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਪਾਰੋ ਜੀ ਅਸੀਂ ਵੀ ਇਹੋ ਹੀ ਸੋਚਦੇ ਸੀ, ਸਾਡੇ ਵੀ ਮਨ ਦਾ ਖਿਆਲ ਇਹੋ ਹੀ ਹੈ। ਫਿਰ ਸਤਿਗੁਰ ਪ੍ਰਸੰਨ ਹੋ ਕੇ ਪਰਮਹੰਸ ਭਾਈ ਪਾਰੋ ਨੂੰ ਕਹਿੰਦੇ ਵੀ ਪਾਰੋ ਜੀ ਤੁਸੀਂ ਹੁਣ ਇਸ ਤਰ੍ਹਾਂ ਕਰੋ, ਪੱਤਰਕਾ ਲਿਖੋ, ਚਿੱਠੀਆਂ ਲਿਖ ਲਿਖ ਕੇ ਸੰਗਤ ਨੂੰ ਪਾਓ। ਜਿੰਨੀ ਗੁਰੂ ਨਾਨਕ ਨਾਮ ਲੇਵਾ ਸੰਗਤ ਦੇਸ਼ਾਂ ਵਿਦੇਸ਼ਾਂ ਤੱਕ ਹੈ ਨਾ, ਸਭ ਨੂੰ ਚਿੱਠੀਆਂ ਪਾਓ ਤੇ ਸਾਰਿਆਂ ਨੂੰ ਕਹੋ ਵੀ ਵਿਸਾਖੀ ਵਾਲੇ ਦਿਨ ਗੋਇੰਦਵਾਲ ਸਾਹਿਬ ਇਕੱਤਰਤ ਹੋਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਯਾਦ ਕੀਤਾ। ਪਰਮਹੰਸ ਭਾਈ ਪਾਰੋ ਜੀ ਨੇ ਫਿਰ ਚਿੱਠੀਆਂ ਲਿਖੀਆਂ। ਚਿੱਠੀਆਂ ਲਿਖ ਕੇ ਪਰਮਹੰਸ ਭਾਈ ਪਾਰੋ ਜੀ ਨੇ ਆਪਣੇ ਹੱਥੀਂ ਸੰਗਤਾਂ ਨੂੰ ਚਿੱਠੀਆਂ ਭੇਜੀਆਂ। ਇੱਥੇ ਤੱਕ ਆਪ ਜੀ ਕੱਲ ਵਿਚਾਰ ਸਰਵਣ ਕੀਤੀ। ਅੱਗੇ ਜੋ ਸਤਿਗੁਰ ਕਿਰਪਾ ਕਰ ਰਹੇ ਨੇ ਇਤਿਹਾਸ ਰਾਹੀਂ, ਇਕਾਗਰਤਾ ਬਣਾਇਓ, ਭਾਵਨਾ ਸਹਿਤ ਸਤਿਗੁਰ ਦੇ ਚਰਨਾਂ ਵਿੱਚ ਜੁੜ ਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਉਸਤਤ ਵਡਿਆਈ ਕਰੀਏ। ਆਓ ਇੱਕ ਵਾਰ ਇਕਾਗਰ ਚਿੱਤ ਹੋ ਕੇ ਅਸੀਸ ਦਿੰਦੇ ਹੋਏ ਆਖੋ ਜੀ, ਸਤਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ। ਤਬ ਪਾਰੋ ਨੇ ਲਿਖ ਪਰਵਾਨੇ, ਪਠੇ ਪੁਰਨ ਜੈ ਜੈ ਸਿਖ ਜਾਣੇ।
ਕਵੀ ਸਾਹਿਬ ਕਹਿੰਦੇ ਵੀ ਜਦੋਂ ਗੁਰੂ ਸਾਹਿਬ ਜੀ ਦਾ ਹੁਕਮ ਹੋ ਗਿਆ ਨਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ, ਵੀ ਭਾਈ ਪਾਰੋ ਜੀ ਤੁਸੀਂ ਹੁਣ ਪਰਵਾਨੇ ਲਿਖੋ। ਪਰਵਾਨੇ ਦਾ ਮਤਲਬ ਅਸਲ ਹੁੰਦਾ ਹੈ ਚਿੱਠੀ, ਰਾਹਦਾਰੀ।
ਇਹ ਸ਼ਬਦ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗੁਰਸਿੱਖੀ ਦੇ ਵਿੱਚ ਬੜਾ ਰਹੱਸਮਈ ਸ਼ਬਦ ਹੈ। ਜਿਹਦੀ ਵਿਚਾਰ ਕਰਾਂ ਮੈਂ ਤੇ ਬਹੁਤ ਡੂੰਘਾਈ ਵਿੱਚ ਚਲੇ ਜਾਵਾਂਗੇ। ਰਾਹਦਾਰੀ ਦਾ ਮਤਲਬ ਹੁੰਦਾ ਹੈ ਜਦੋਂ ਇੱਕ ਥਾਂ ਤੋਂ ਕੋਈ ਚੀਜ਼ ਦੂਸਰੀ ਥਾਂ ਜਾਵੇ, ਉਹਦੇ ਲਈ ਇੱਕ ਪੱਤਰਕਾ ਹੁੰਦੀ ਹੈ, ਰਾਹਦਾਰੀ ਹੁੰਦੀ ਹੈ। ਇੱਥੇ ਪਰਵਾਨਾਮਾ ਕਾਹਦੇ ਵਾਸਤੇ ਲਿਖਿਆ? ਆਤਮਾ ਨੇ ਪਰਮਾਤਮਾ ਦੇ ਘਰ ਜਾਣਾ ਹੈ ਤੇ ਮਹਾਰਾਜ ਕਹਿੰਦੇ ਆਓ ਫਿਰ, ਜੇ ਤੁਸੀਂ ਪਰਮਾਤਮਾ ਦੇ ਘਰ ਜਾਣਾ ਚਾਹੁੰਦੇ ਹੋ ਨਾ, ਤੇ ਫਿਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਓ, ਤੁਹਾਨੂੰ ਦੱਸੀਏ ਪਰਮਾਤਮਾ ਦੇ ਘਰ ਜਾਣਾ ਕਿਵੇਂ ਹੈ, ਆਤਮਾ ਪਰਮਾਤਮਾ ਦੇ ਘਰ ਕਿਵੇਂ ਪਹੁੰਚੇਗੀ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਰਮਹੰਸ ਭਾਈ ਪਾਰੋ ਜੀ ਨੂੰ ਬਚਨ ਕੀਤਾ ਵੀ ਤੁਸੀਂ ਪਰਵਾਨੇ ਲਿਖ ਕੇ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਸਾਰਿਆਂ ਨੂੰ ਪਰਵਾਨੇ ਭੇਜਣਾ ਕਰੋ।
ਸੁਨਤ ਹੁਕਮਨਾਮਾ ਗੁਰ ਕੇਰਾ, ਸਿੱਖਨ ਕੇ ਚਿਤ ਚਾਉ ਘਨੇਰਾ।
ਜਦੋਂ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਸੁਣਿਆ ਨਾ, ਸਾਰੀ ਸੰਗਤ ਨੇ ਜਿੱਥੇ ਜਿੱਥੇ ਪਹੁੰਚਿਆ, ਜਿਹੜੀ ਜਿਹੜੀ ਸੰਗਤ ਨੂੰ ਹੁਕਮਨਾਮਾ ਮਿਲਿਆ, ਮਾਨੋ ਇੱਕ ਇੱਕ ਨਗਰ ਉੱਥੇ ਮਹਾਰਾਜ ਨੇ ਹੁਕਮਨਾਮੇ ਲਿਖਾ ਦਿੱਤੇ। ਜਿਹੜਾ ਉਸ ਨਗਰ ਦਾ ਮੁਖੀ ਸਿੱਖ ਹੁੰਦਾ ਸੀ ਨਾ, ਮਹਾਰਾਜ ਉਹਦੇ ਨਾਮ ਚਿੱਠੀ ਪੱਤਰਕਾ ਭੇਜਦੇ ਸਨ, ਹੁਕਮਨਾਮਾ, ਵੀ ਸਾਰੀ ਸੰਗਤ ਨੂੰ ਇਕੱਤਰਿਤ ਕਰਕੇ ਗੁਰੂ ਨਾਨਕ ਦੇ ਘਰ ਲੈ ਕੇ ਆਵੋ, ਜਾਂ ਜਿਹੜਾ ਵੀ ਬਚਨ ਹੋਣਾ, ਜੋ ਵੀ ਹੁਕਮ ਮਹਾਰਾਜ ਦਾ ਹੋਣਾ, ਉਹ ਪੱਤਰਕਾ ਵਿੱਚ ਮਿਲ। ਅੱਜ ਵੀ ਆਪਾਂ ਕਈ ਗੁਰਸਿੱਖਾਂ ਦੇ ਘਰਾਂ ਵਿੱਚੋਂ ਅੱਜ ਵੀ ਆਪਾਂ ਵੇਖਦੇ ਹਾਂ ਹੁਕਮਨਾਮੇ, ਉਹਨਾਂ ਦੇ ਘਰਾਂ ਵਿੱਚ ਹੁਕਮਨਾਮੇ ਪਏ ਨੇ। ਉਹ ਗੁਰਸਿੱਖ ਅਸਲ ਵਿੱਚ ਸਿੱਖੀ ਦੇ ਵਿੱਚ ਬਹੁਤ ਗੂੜਤਾ ਰੱਖਦੇ ਸਨ, ਭਾਵੇਂ ਉਹ ਕਹਿ ਲਓ ਵੀ ਮੁਖੀਏ ਸਿੱਖ ਹੁੰਦੇ ਸਨ ਉਹ, ਤੇ ਉਹਨਾਂ ਨੂੰ ਸਤਿਗੁਰੂ ਜੀ ਹੁਕਮਨਾਮਾ ਲਿਖਦੇ ਸਨ ਕਿ ਤੁਸੀਂ ਸੰਗਤ ਨੂੰ ਲੈ ਕੇ ਆਓ, ਇਸ ਦਿਨ ਲੈ ਕੇ ਆਓ, ਆਹ ਕਾਰਜ ਕਰਨਾ ਹੈ, ਸੰਗਤ ਤੋਂ ਭੇਟਾ ਲਿਆਉਣੀ। ਇਹ ਸਾਰੇ ਹੁਕਮਨਾਮੇ ਆਪਾਂ ਬਹੁਤ ਆਦ ਅੰਦਰ ਪੜ੍ਹਦੇ ਹਾਂ, ਕਈ ਹੁਕਮਨਾਮੇ ਆਪਾਂ ਪੜ੍ਹਦੇ ਹਾਂ। ਸਤਿਗੁਰੂ ਜੀ ਨੇ ਲਿਖੇ ਵੀ ਇਹ ਸਾਡਾ ਸਿੱਖ ਜਿਹੜਾ ਸਾਡਾ ਪੁੱਤਰ ਹੈ। ਜਿਵੇਂ ਗਣੀ ਖਾਂ ਨਵੀਂ ਖਾਂ ਨੂੰ ਹੁਕਮਨਾਮਾ ਜਿਹੜਾ ਦਿੱਤਾ ਹੈ ਨਾ, ਗੁਰੂ ਕਲਗੀਧਰ ਪਿਤਾ ਨੇ ਆਪਣੇ ਫਰਜ਼ੰਦ ਕਹਿ ਕੇ ਹੁਕਮਨਾਮਾ ਦਿੱਤਾ ਵੀ ਸੰਗਤ ਜੀ ਇਹ ਸਾਡੇ ਫਰਜ਼ੰਦ ਨੇ, ਇਹਨਾਂ ਦੀ ਸੇਵਾ ਸਾਡੀ ਸੇਵਾ। ਉਹ ਹੁਕਮਨਾਮਾ ਪੜ੍ਹਿਓ ਅੱਜ ਤੁਸੀਂ ਜਦੋਂ ਮਾਛੀਵਾੜੇ ਜਾਓਗੇ, ਉਹਨਾਂ ਦੇ ਘਰ ਪਿਆ। ਬਹੁਤ ਗੁਰਸਿੱਖ ਐਸੇ ਨੇ ਜਿਨ੍ਹਾਂ ਨੂੰ ਸਤਿਗੁਰ ਦੇ ਚਰਨਾਂ ਵਿੱਚੋਂ ਹੁਕਮਨਾਮੇ ਜਾਂਦੇ ਸਨ। ਇਸੇ ਤਰ੍ਹਾਂ ਸੁਨਤ ਹੁਕਮਨਾਮਾ ਗੁਰੂ ਕੇਰਾ, ਸਤਿਗੁਰੂ ਜੀ ਦਾ ਹੁਕਮਨਾਮਾ ਸੁਣ ਕੇ ਸਿੱਖਨ ਕੇ ਮਨ ਚਾਉ ਘਨੇਰਾ, ਸਿੱਖਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਚਾਅ ਚੜ੍ਹ ਗਿਆ ਵੀ ਗੁਰੂ ਸਾਹਿਬ ਜੀ ਨੇ ਹੁਕਮਨਾਮਾ ਭੇਜਿਆ, ਸਤਿਗੁਰ ਨੇ ਆਪਣੇ ਕੋਲ ਬੁਲਾਇਆ।
ਅੱਜ ਜਦੋਂ ਕਿਤੇ ਗੁਰੂ ਦੇ ਘਰੋਂ ਸੁਨੇਹਾ ਜਾਵੇ ਨਾ, ਤੇ ਆਪਾਂ ਉਦੋਂ ਕਈ ਵਾਰੀ ਸਾਡੇ ਮਨ 'ਚ ਹੋ ਜਾਂਦਾ ਵੀ ਕੀ ਕਰਾਂਗੇ ਉੱਥੇ ਜਾ ਕੇ, ਸੋਚਦੇ ਆ ਨਾ ਅਸੀਂ। ਅਸਲ ਉਹ ਸੁਨੇਹਾ ਕਿਸੇ ਸਿੱਖ ਨੇ ਨਹੀਂ ਭੇਜਿਆ ਹੁੰਦਾ, ਉਹ ਸੁਨੇਹਾ ਅਸਲ ਵਿੱਚ ਗੁਰੂ ਸਾਹਿਬ ਭੇਜਦੇ ਨੇ ਸਿੱਖ ਦੇ ਰਾਹੀਂ। ਹੁਣ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਹੈ, ਗੁਰੂ ਅਮਰਦਾਸ ਮਹਾਰਾਜ ਜੀ ਦਾ, ਭੇਜ ਰਹੇ ਨੇ ਭਾਈ ਪਰਮਹੰਸ ਭਾਈ ਪਾਰੋ ਜੀ ਦੇ ਰਾਹੀਂ, ਤੇ ਪਰ ਹੁਕਮ ਤੇ ਗੁਰੂ ਦਾ ਨਾ। ਇਸੇ ਤਰ੍ਹਾਂ ਹੁਕਮ ਗੁਰੂ ਦਾ ਹੁੰਦਾ ਹੈ, ਸਿੱਖ ਦੇ ਰਾਹੀਂ ਜਾਂਦਾ। ਜਦੋਂ ਹੁਕਮ ਮਿਲ ਜਾਵੇ ਨਾ, ਪੁਰਾਣੇ ਗੁਰਸਿੱਖ ਕੀ ਕਰਦੇ ਸਨ, ਜਦੋਂ ਪੱਤਰਕਾ ਆਉਣੀ ਨਾ, ਬੜੇ ਭਾਗ ਚੰਗੇ ਸਮਝਣੇ। ਮੈਂ ਇੱਕ ਛੋਟੀ ਜਿਹੀ ਸਾਂਝ ਆਪ ਜੀ ਨਾਲ ਪਾ ਲਵਾਂ। ਮੈਂ ਬੇਨਤੀ ਕਰਾਂਗਾ ਥੋੜੀ ਜਿਹੀ ਆਵਾਜ਼ ਜ਼ਿਆਦੀ ਹੈ, ਜੇ ਘੱਟ ਕੀਤੀ ਜਾਵੇ ਤੇ ਵਿਸਲ ਵੱਜ ਰਹੀ ਹੈ। ਜਦੋਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਹੁਕਮਨਾਮਾ ਭੇਜਿਆ, ਸਤਿਗੁਰ ਦਾ ਬਹੁਤ ਪਿਆਰਾ ਗੁਰਸਿੱਖ ਸੀ ਜਿਹਦਾ ਨਾਮ ਇਤਿਹਾਸ ਵਿੱਚ ਆਪਾਂ ਬਹੁਤ ਵਾਰ ਪੜ੍ਹਦੇ ਹਾਂ, ਭਾਈ ਮੰਝ ਜੀ। ਭਾਈ ਮੰਝ ਜੀ ਨੂੰ ਹੁਕਮਨਾਮਾ ਸਤਿਗੁਰ ਨੇ ਭੇਜਿਆ। ਜਦੋਂ ਹੁਕਮਨਾਮਾ ਸਤਿਗੁਰ ਜੀ ਨੇ ਭੇਜਿਆ ਨਾ, ਨਾਲ ਹੀ ਗੁਰਸਿੱਖ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਵੀ ਇਹ ਹੁਕਮਨਾਮਾ ਜਦੋਂ ਦੇਣਾ ਨਾ, ਉਦੋਂ ਭਾਈ ਮੰਝ ਤੋਂ ਇੱਕੀ ਰੁਪਈਏ ਲੈਣੇ ਨੇ, ਇੱਕੀ ਰੁਪਈਏ। ਤੇ ਉਸ ਵੇਲੇ ਇੱਕੀ ਰੁਪਈਏ ਬੜੀ ਭਾਰੀ ਰਕਮ ਹੁੰਦੀ ਸੀ, ਬਹੁਤ ਭਾਰੀ। ਭਾਈ ਮੰਝ ਕੋਲ ਹੁਕਮਨਾਮਾ ਗਿਆ, ਗੁਰਸਿੱਖ ਗਿਆ। ਗੁਰਸਿੱਖ ਨੇ ਜਾ ਕੇ ਬੇਨਤੀ ਕੀਤੀ, ਜਦੋਂ ਮਿਲਿਆ ਤੇ ਭਾਈ ਮੰਝ ਜੀ ਬੜਾ ਖੁਸ਼ ਹੋਇਆ ਵੀ ਗੁਰੂ ਨਾਨਕ ਦੇ ਘਰੋਂ ਗੁਰਸਿੱਖ ਆਇਆ। ਨਮਸਕਾਰ ਕੀਤੀ, ਬੜਾ ਅਦਬ ਸਤਿਕਾਰ ਕੀਤਾ, ਜਲ ਪਾਣੀ ਛਕਾਇਆ। ਤੇ ਪਰ ਵਾਹਿਗੁਰੂ ਭਾਈ ਮੰਝ ਜੀ ਨੇ ਕਿਹਾ, ਗੁਰਸਿੱਖ ਜੀ ਕੀ ਹੁਕਮ ਹੈ ਮੇਰੇ ਲਈ? ਉਹਨਾਂ ਨੇ ਕਿਹਾ ਜੇ ਸਤਿਗੁਰਾਂ ਨੇ ਭੇਜਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਤੇ ਤੁਹਾਡੇ ਲਈ ਇੱਕ ਪੱਤਰਕਾ ਭੇਜੀ ਹੈ, ਹੁਕਮਨਾਮਾ ਭੇਜਿਆ। ਉਹ ਕਹਿੰਦੇ ਜੀ ਲਿਆਓ ਦਿਓ, ਮੈਂ ਤੇ ਧੰਨ ਭਾਗ ਮੇਰੇ ਗੁਰੂ ਦਾ ਹੁਕਮ ਆਇਆ, ਗੁਰੂ ਸਾਹਿਬ ਜੀ ਦੇ ਹੱਥੋਂ ਜਿਹੜੀ ਪੱਤਰਕਾ ਆਈ ਮੇਰੇ ਵੱਡੇ ਭਾਗ ਨੇ। ਪਰ ਉਹ ਗੁਰਸਿੱਖ ਕਹਿੰਦਾ ਵੀ ਗੁਰੂ ਜੀ ਦਾ ਹੁਕਮ ਪਤਾ ਕੀ ਹੈ, ਇਹ ਪੱਤਰਕਾ ਤਾਂ ਮਿਲੇਗੀ ਜੇ ਇੱਕੀ ਰੁਪਈਏ ਦਿਓਗੇ, ਭਾਵ ਇਹਦੇ ਲਈ ਇੱਕੀ ਰੁਪਈਏ, ਤੇ ਉਹ ਬੜੀ ਭਾਰੀ ਰਕਮ ਸੀ ਉਦੋਂ।
ਭਾਈ ਮੰਝ ਨੇ ਆਪਣਾ ਘਰ ਜਿਹੜਾ ਗਹਿਣੇ ਦਿੱਤਾ, ਜਿੰਨੀ ਕੁ ਮਾਇਆ ਸੀ ਗਹਿਣੇ ਪਏ ਸਾਰੇ ਰੱਖ ਕੇ ਨਾ ਮਾਇਆ ਇਕੱਠੀ ਕਰਕੇ ਇੱਕੀ ਰੁਪਈਏ ਲਿਆਂਦੇ। ਜਿਸ ਸੇਠ ਕੋਲੋਂ ਇੱਕੀ ਰੁਪਈਏ ਲੈ ਕੇ ਆਏ ਨਾ, ਉਹ ਸੇਠ ਪੁੱਛਦਾ, ਭਾਈ ਮੰਝ ਜੀ ਕੋਈ ਆਪਣੇ ਬੱਚੇ ਦੀ ਸ਼ਾਦੀ ਰੱਖੀ, ਕੀ ਕਾਰਜ ਕਰਨਾ, ਇੰਨੀ ਭਾਰੀ ਰਕਮ ਚਾਹੀਦੀ? ਭਾਈ ਮੰਝ ਕਹਿੰਦਾ ਜੀ ਮੇਰੇ ਗੁਰੂ ਦੀ ਚਿੱਠੀ ਆਈ ਹੈ, ਪੱਤਰਕਾ ਆਈ, ਮੈਂ ਉਹ ਚਿੱਠੀ ਲੈਣੀ। ਸੇਠ ਪੁੱਛਦਾ ਇੱਕੀ ਰੁਪਈਏ ਦੇ ਕੇ ਚਿੱਠੀ ਲੈਣੀ? ਕਹਿੰਦੇ ਹਾਂ। ਉਹ ਸੇਠ ਮਨ ਵਿੱਚ ਸੋਚਣ ਲੱਗਾ ਵੀ ਕਮਾਲ ਹੈ, ਇੰਨੀ ਭਾਰੀ ਰਕਮ ਦੇਣੀ ਤੇ ਇੱਕ ਚਿੱਠੀ ਲੈਣੀ ਆ, ਉਹਦੀ ਇੰਨੀ ਭਾਰੀ ਰਕਮ। ਫਿਰ ਉਹਦੇ ਮਨ ਵਿੱਚ ਹੋਇਆ ਵੀ ਉਸ ਚਿੱਠੀ ਵਿੱਚ ਕੀ ਲਿਖਿਆ ਹੋਵੇਗਾ ਜਿਹਦਾ ਇੰਨਾ ਭਾਰਾ ਮੁੱਲ ਹੈ, ਕੀ ਲਿਖਿਆ ਹੋਵੇਗਾ। ਸੇਠ ਨਾ ਮਨ ਵਿੱਚ ਵਿਚਾਰ ਕਰਦਾ ਕਰਦਾ ਉਹਦੇ ਮਨ 'ਚ ਹੋਇਆ ਵੀ ਵੇਖੀਏ ਤੇ ਸਹੀ ਜਾ ਕੇ। ਭਾਈ ਮੰਝ ਨੇ ਇੱਕੀ ਰੁਪਈਏ ਲਏ, ਗੁਰਸਿੱਖ ਨੂੰ ਇੱਕੀ ਰੁਪਈਏ ਦਿੱਤੇ, ਪੱਤਰਕਾ ਲਈ ਮਸਤਕ ਨਾਲ ਲਾਈ, ਧੰਨ ਭਾਗ ਸਮਝ ਕੇ ਨਾ ਪੱਤਰਕਾ ਨੂੰ ਖੋਲ੍ਹਿਆ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿ ਕੇ ਖੋਲ੍ਹਿਆ ਨਾ, ਸੇਠ ਵੀ ਕੋਲ ਆ ਗਿਆ ਵੀ ਮੈਂ ਵੇਖ ਕੇ ਤੇ ਆਵਾਂ ਲਿਖਿਆ ਕੀ ਹੈ। ਉਹਦੇ ਵਿੱਚ ਸਿਰਫ ਦੋ ਅੱਖਰ ਲਿਖੇ ਹੋਏ। ਉਹਦੇ 'ਚ ਲਿਖਿਆ ਵੀ ਭਾਈ ਮੰਝ ਤੈਨੂੰ ਕਰਤਾਰ ਚਿੱਤ ਆਵੇ, ਬਸ ਇੰਨਾ ਕੁ ਲਿਖਿਆ। ਸੇਠ ਨੇ ਪੜ੍ਹਿਆ, ਉਹ ਤੇ ਬੜਾ ਹੈਰਾਨ ਹੋਇਆ। ਉਹ ਕਹਿੰਦਾ ਭਾਈ ਮੰਝ ਦੋ ਅੱਖਰ ਲਿਖੇ, ਇੰਨੀ ਭਾਰੀ ਰਕਮ ਦਿੱਤੀ, ਉਹ ਤੇ ਬੜਾ ਹੈਰਾਨ ਹੋਇਆ। ਪਰ ਭਾਈ ਮੰਝ ਪੜ੍ਹਦੇ ਸਾਰ ਨਾ ਜਦੋਂ ਉਹਨੇ ਪੜ੍ਹਿਆ ਨਾ ਵੀ ਭਾਈ ਮੰਝ ਤੈਨੂੰ ਕਰਤਾਰ ਚਿੱਤ ਆਵੇ, ਬਸ ਇੰਨਾ ਕੁ ਪੜ੍ਹਿਆ, ਉਸੇ ਵੇਲੇ ਸਮਾਧੀ ਲੱਗ ਗਈ। ਝਰਨਾਹਟ ਐਸੀ ਅੰਦਰੋਂ ਸ਼ੁਰੂ ਹੋਈ ਨਾ, ਰੋਮ ਰੋਮ ਵਿੱਚੋਂ ਵਾਹਿਗੁਰੂ ਵਾਹਿਗੁਰੂ, ਤੇ ਸਮਾਧੀ ਲੱਗ ਗਈ। ਸਮਾਧੀ ਐਸੀ ਲੱਗੀ, ਉਸ ਆਨੰਦ ਨੂੰ ਤੇ ਭਾਈ ਮੰਝ ਹੀ ਦੱਸ ਸਕਦਾ ਹੈ। ਪਰ ਇਤਿਹਾਸ ਵਿੱਚ ਆਉਂਦਾ ਵੀ ਕਈ ਘੰਟੇ ਸਮਾਧੀ ਲੱਗੀ ਰਹੀ ਤੇ ਰੋਮ ਰੋਮ ਵਿੱਚੋਂ ਆਵਾਜ਼ਾਂ ਆਉਣ ਲੱਗ ਗਈਆਂ ਵਾਹਿਗੁਰੂ ਵਾਹਿਗੁਰੂ ਦੀਆਂ। ਸੁੰਨ ਸਮਾਧ ਅੰਦਰ ਚਲਾ ਗਿਆ, ਅੰਮ੍ਰਿਤ ਰਸ ਝਰਨ ਲੱਗ ਗਿਆ। ਹੁਣ ਭਾਈ ਮੰਝ ਨੂੰ ਪਤਾ ਹੈ ਨਾ ਵੀ ਇਹ ਰਕਮ ਜਿਹੜੀ ਦਿੱਤੀ ਹੈ, ਜੇ ਕਹਿੰਦੇ ਵੀ ਰੱਬ ਪਰਮਾਤਮਾ ਮੁੱਲ ਮਿਲ ਜਾਵੇ ਨਾ ਪਰਮਾਤਮਾ, ਤੇ ਤਾਂ ਵੀ ਲੈ ਲੈਣਾ ਚਾਹੀਦਾ। ਪਰ ਮਹਾਰਾਜ ਨੇ ਮੁੱਲ ਪਤਾ ਕੀ ਕਿਹਾ, ਮੁੱਲ ਕੀ ਦਿੰਦੇ? ਮਹਾਰਾਜ ਕਹਿੰਦੇ ਮਨ ਤੇ ਰਾਮ ਲਿਆ ਹੈ ਮੋਲ। ਮਿਲਦਾ ਤੇ ਹੈਗਾ ਰੱਬ, ਪਰ ਉੱਥੇ ਮੁੱਲ ਪਤਾ ਕੀ ਤਾਰਨਾ ਪੈਂਦਾ? ਮਨ ਦੇਣਾ ਪੈਂਦਾ।
ਮਨ ਦੇ ਰਾਮ ਲਿਆ ਹੈ ਮੋਲ। ਰੱਬ ਪਰਮਾਤਮਾ ਨੂੰ ਜਦੋਂ ਮੁੱਲ ਲੈਣਾ ਤੇ ਮਨ ਦੇਣਾ ਪੈਣਾ, ਤੇ ਜਿਹਨੇ ਮਨ ਗੁਰੂ ਨੂੰ ਸੌਂਪ ਦਿੱਤਾ ਤੇ ਗੁਰੂ ਤੇ ਹੈ ਹੀ ਉਹਦਾ ਵਾ। ਭਾਈ ਮੰਝ ਨੇ ਮਨ ਦਿੱਤਾ ਪਹਿਲਾਂ, ਕੱਲਾ ਰਕਮ ਦੇ ਕੇ ਨਹੀਂ ਕਹਿ ਦਈਏ, ਰਕਮ ਦੇਣ ਨੂੰ ਤੇ ਦੁਨੀਆ ਤੇ ਬੜੇ ਧਨਾਢ ਬੈਠੇ ਸਨ, ਪਰ ਭਾਈ ਮੰਝ ਨੇ ਪਹਿਲਾਂ ਮਨ ਦਿੱਤਾ ਗੁਰੂ ਨੂੰ, ਉਹ ਤੇ ਕਸਵੱਟੀ ਲਾਈ ਗੁਰੂ ਨੇ, ਪਰ ਜਿਹੜੀਆਂ ਬਖਸ਼ਿਸ਼ਾਂ ਗੁਰੂ ਨੇ ਦਿੱਤੀਆਂ ਨੇ ਨਾ, ਨਿਹਾਲ ਕਰ ਦਿੱਤਾ। ਹੁਣ ਜਦੋਂ ਸਿੱਖਾਂ ਕੋਲ ਗਏ ਹੁਕਮਨਾਮੇ ਸਤਿਗੁਰ ਦੇ, ਉਹ ਧੰਨ ਭਾਗ ਸਮਝੇ ਵੀ ਗੁਰੂ ਦਾ ਹੁਕਮਨਾਮਾ ਆ ਗਿਆ। ਮਨ ਚਿੱਤ ਐ ਘਨੇਰਾ ਹੋ ਗਿਆ, ਖੁਸ਼ ਹੋ ਗਿਆ, ਖਿੜ ਗਿਆ ਮਨ ਵੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਸੱਦਿਆ। ਬਸ ਫਿਰ ਜਦੋਂ ਪੱਤਰਕਾਵਾਂ ਪੜ੍ਹੀਆਂ ਵੀ ਮਹਾਰਾਜ ਗੁਰੂ ਅਮਰਦਾਸ ਦਾਤਾ ਜੀ ਨੇ ਕਿਹਾ ਵਿਸਾਖੀ ਵਾਲੇ ਦਿਨ ਗੋਇੰਦਵਾਲ ਸਾਹਿਬ ਇਕੱਤਰਤ ਹੋਣਾ। ਹੁਣ ਵਿਸਾਖੀ ਨੂੰ ਕਈ ਮਹੀਨੇ ਰਹਿੰਦੇ ਸਨ ਜਦੋਂ ਪੱਤਰਕਾਵਾਂ ਗਈਆਂ, ਕਿਉਂਕਿ ਦੂਰ ਦੇਸ਼ ਸੀ, ਪਹਿਲਾਂ ਤੋਂ ਪੱਤਰਕਾ ਪਾ ਦਿੱਤੀਆਂ, ਉਦੋਂ ਸਮਾਂ ਹੀ ਏਦਾਂ ਦਾ ਸੀ, ਕਈ ਕਈ ਮਹੀਨੇ ਲੱਗ ਜਾਣਾ, ਤੁਰ ਕੇ ਤੇ ਬੰਦਿਆਂ ਨੇ ਜਾਣਾ ਹੁੰਦਾ ਜਾਂ ਘੋੜਿਆਂ ਤੇ ਜਾਂਦੇ ਸਨ। ਸਤਿਗੁਰਾਂ ਨੇ ਪੱਤਰਕਾ ਪਾਈਆਂ ਤੇ ਵਿਸਾਖੀ ਨੂੰ ਅਜੇ ਸਮਾਂ ਸੀ, ਪਰ ਸਾਰਿਆਂ ਦੇ ਮਨ ਵਿੱਚ ਚਾਅ ਚੜ੍ਹ ਗਿਆ ਵੀ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਆਇਆ ਹੈ।
ਰਹੇ ਉਡੀਕਤ ਪੁਨ ਸਭ ਕੋਏ, ਪਹੁੰਚੇ ਗੁਰ ਢਿਗ ਦਿਵਸ ਬਸੋਏ।
ਹੁਣ ਨਾ ਸਾਰੇ ਉਡੀਕਦੇ ਵੀ ਕਦੋਂ ਵਿਸਾਖੀ ਆਵੇ ਤੇ ਗੁਰੂ ਦੇ ਚਰਨਾਂ 'ਚ ਚੱਲੀਏ। ਤੇ ਕਈ ਤੇ ਗੁਰਸਿੱਖ ਏਦਾਂ ਉਹ ਕਹਿੰਦੇ ਵੀ ਜਾਂਦਿਆਂ ਨੂੰ ਵੀ ਤਾਂ ਸਮਾਂ ਲੱਗਣਾ, ਤੁਰੀਏ ਹੁਣੇ ਹੀ ਗੁਰੂ ਦਾ ਹੁਕਮ ਆ ਗਿਆ। ਉਹਨਾਂ ਨੇ ਨਗਰ 'ਚ ਤਿਆਰੀ ਕੀਤੀ, ਸਾਰੀ ਸੰਗਤ ਨੂੰ ਇਕੱਠਾ ਕੀਤਾ ਵੀ ਭਾਈ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਸੱਦਿਆ ਵਿਸਾਖੀ। ਵਸੋਏ ਦਾ ਮਤਲਬ ਹੁੰਦਾ ਵਿਸਾਖੀ ਵਾਲੇ ਦਿਨ ਵੀ ਗੁਰੂ ਸਾਹਿਬ ਜੀ ਨੇ ਸੱਦਿਆ ਵਿਸੋਏ ਦਿਵਸ ਤੇ, ਵਿਸਾਖੀ ਵਾਲੇ ਦਿਨ ਤੇ। ਤੇ ਸਾਰਿਆਂ ਨੇ ਬੜੀ ਖੁਸ਼ੀ ਮਨਾਈ ਤੇ ਸਾਰੇ ਤਿਆਰੀ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੱਲ ਗੋਇੰਦਵਾਲ ਸਾਹਿਬ ਵੱਲ ਨਾ ਚਾਲਾ ਪਾ ਦਿੱਤਾ ਸਾਰਿਆਂ ਨੇ। ਸੰਗਤ ਉਦੋਂ ਜਦੋਂ ਆਉਂਦੀ ਹੁੰਦੀ ਸੀ ਨਾ, ਪੈਦਲ ਚੱਲ ਕੇ ਆਉਣਾ, ਸੰਗਤਾਂ ਨੇ ਇਕੱਠ ਕਰ ਲੈਣਾ, ਇਕੱਠ ਦੇ ਅੰਦਰ ਤੁਰ ਕੇ ਆਉਣਾ ਤੇ ਸਾਰੇ ਸਾਰੇ ਰਾਹ ਸ਼ਬਦ ਪੜ੍ਹਦੇ ਆਉਣਾ। ਕਿਉਂ ਪੜ੍ਹਦੇ ਸਨ ਸ਼ਬਦ? ਕਿਉਂ ਇਕੱਠੇ ਤੁਰਦੇ ਸਨ? ਕਿਉਂਕਿ ਉਹਨਾਂ ਵੇਲਿਆਂ 'ਚ ਤੁਰ ਕੇ ਹੀ ਜਾਣਾ ਪੈਂਦਾ ਸੀ। ਤੇ ਇਕੱਲਾ ਬੰਦਾ ਤੁਰਿਆ ਹੋਵੇ ਨਾ, ਉਹਨੂੰ ਥੋੜ੍ਹੇ ਜਿਹੇ ਦੂਰ ਜਾ ਕੇ ਥਕੇਵਾਂ ਹੋ ਜਾਂਦਾ ਹੁੰਦਾ। ਤੁਸੀਂ ਇਕੱਲੇ ਤੁਰ ਕੇ ਵੇਖਿਓ, ਤੇ ਜੇ ਕਿਤੇ ਪੰਜ ਦਸ ਇਕੱਠੇ ਹੋਣ ਨਾ ਤੁਰਦੇ ਹੋਣ, ਕਈ ਮੀਲਾਂ ਤੱਕ ਤੁਰ ਜਾਣ, ਥਕੇਵਾਂ ਨਹੀਂ ਹੁੰਦਾ ਹੁੰਦਾ। ਦੂਜਾ, ਜਦੋਂ ਰਾਹ ਦੇ ਵਿੱਚ ਤੁਰਦਿਆਂ ਸ਼ਬਦ ਦਾ ਆਸਰਾ ਲੈ ਲਿਆ, ਫਿਰ ਤੇ ਥਕੇਵਾਂ ਹੋਣਾ ਹੀ ਨਹੀਂ ਨਾ।
ਕਿਉਂਕਿ ਧਿਆਨ ਸ਼ਬਦ ਵਿੱਚ ਜੁੜ ਜਾਣਾ, ਪੈਂਡਾ ਤੈਅ ਕਰਨਾ, ਨਾਲੇ ਪੈਂਡਾ ਵੀ ਸਫਲ ਹੋ ਜਾਣਾ ਗੁਰੂ ਵੱਲ ਨੂੰ, ਨਾਲੇ ਧਿਆਨ ਨਹੀਂ ਪੈਂਡੇ ਵਿੱਚ ਜਾਣਾ ਵੀ ਇੰਨਾ ਟਾਈਮ ਹੋ ਗਿਆ ਤੁਰਿਆਂ ਨੂੰ, ਤੇ ਉਹਦੇ 'ਚ ਮਨ ਟਿਕ ਜਾਣਾ ਤੇ ਮਨ ਦਾ ਐਸਾ ਆਨੰਦ ਬਣਨਾ, ਇੰਨਾ ਕੁ ਚਾਅ ਬਣ ਜਾਣਾ, ਕਿੰਨਾ ਕਿੰਨਾ ਪੈਂਡਾ ਤੈਅ ਕਰ ਜਾਣਾ ਪਤਾ ਹੀ ਨਾ ਲੱਗਣਾ। ਤੇ ਸ਼ਬਦ ਗਾਉਂਦੇ ਸੰਗਤ ਆਉਂਦੀ ਸੀ। ਆਪਾਂ ਆਮ ਕਰਕੇ ਵੇਖਿਆ, ਸਾਡੇ ਬਜ਼ੁਰਗ ਜਦੋਂ ਵੱਡੇ ਜਾਂਦੇ ਹੁੰਦੇ ਸੀ ਨਾ ਗੁਰੂ ਘਰਾਂ ਨੂੰ, ਤੇ ਸ਼ਬਦ ਗਾਉਂਦੇ ਜਾਂਦੇ ਹੁੰਦੇ ਸੀ। ਸਾਨੂੰ ਪਤਾ ਵੀ ਮਾਤਾ ਮਹਾਂਪੁਰਸ਼ਾਂ ਦੇ ਕੋਲ ਨਾ ਲੈ ਕੇ ਜਾਂਦੇ ਹੁੰਦੇ ਸੀ ਤੇ ਉਦੋਂ ਕਾਰ ਸੇਵਾ ਵਾਲਿਆਂ ਦੇ ਸੇਵਾ ਹੁੰਦੀ ਹੁੰਦੀ ਸੀ, ਤੇ ਜਦੋਂ ਜਾਣਾ ਤੇ ਉਦੋਂ ਉਹਨਾਂ ਨੇ ਟਰੱਕ ਲੈ ਕੇ ਆਉਣਾ ਤੇ ਸਾਰੀ ਸੰਗਤ ਨੇ ਨਗਰ ਦੀ ਨੇ ਬਹਿਣਾ ਉਹਨਾਂ ਸਤਨਾਮ ਜਪਾਉਂਦਿਆਂ ਨੂੰ ਰਾਹ ਵਿੱਚ ਸਾਰਾ ਪੈਂਡਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਤੇ ਬੜਾ ਚਾਅ ਹੋਣਾ ਵੀ ਗੁਰੂ ਘਰ ਚੱਲੇ। ਉਹ ਇੱਕ ਬੜਾ ਆਨੰਦ ਬਣਦਾ ਸੀ, ਇੱਕ ਵੱਖਰਾ ਆਨੰਦ ਸੀ। ਅੱਜ ਗੁਰੂ ਘਰ ਤੁਰਨਾ ਹੋਵੇ ਤੇ ਪਹਿਲਾਂ ਕਹਿੰਦੇ ਵੀ ਜਾਂਦਿਆਂ ਰਾਹ ਦੇ ਵਿੱਚ ਵੀ ਦਿਲ ਲੱਗਾ ਰਵੇ, ਕਹਿੰਦੇ ਰਿਕਾਰਡ ਜੇ ਵਧੀਆ ਵਧੀਆ ਗਾਣੇ ਭਰਾ ਲਓ। ਉਹ ਅੱਜ ਕੱਲ੍ਹ ਭਰਾ ਕੇ ਤੁਰਦੇ ਨੇ ਵੀ ਆਹ ਲਾਉਣ। ਹੁਣ ਤੇ ਜ਼ਮਾਨਾ ਹੀ ਏਦਾਂ ਦਾ ਆ ਗਿਆ ਨੈਟ ਵਾਲਾ, ਜਿਹੜੀ ਮਰਜ਼ੀ ਚੀਜ਼ ਇੱਕ ਮਿੰਟ ਵਿੱਚ ਸੁਣ ਲਓ ਨੈਟ ਤੇ, ਜਿਹੜੀ ਮਰਜ਼ੀ ਕੱਢੋ। ਪਰ ਤੁਸੀਂ ਬਹੁਤ ਆਦ ਅੰਦਰ ਵੇਖਿਓ, ਚੱਲੇ ਗੁਰੂ ਘਰਾਂ ਤੇ ਰਸਤੇ ਦਾ ਪੈਂਡਾ ਜਿਹੜਾ ਸੀ ਪ੍ਰਮਾਤਮਾ ਦੇ ਨਾਮ ਵਿੱਚ ਗੁਜ਼ਾਰਨਾ ਸੀ, ਉਹ ਅਸੀਂ ਰਾਹ 'ਚ ਜਾਂਦੇ ਹੋਏ ਕੋਈ ਗਾਣੇ ਸੁਣਦਾ ਪਿਆ, ਕੋਈ ਕਵਾਲੀਆਂ ਸੁਣਦਾ ਪਿਆ, ਕੋਈ ਕੋਈ ਸੁਣਦਾ ਪਿਆ, ਕੋਈ ਵਿਰਲਾ ਜਿਹੜਾ ਕੀਰਤਨ ਸੁਣਦਾ, ਰੱਬ ਦੀ ਕੀਰਤੀ। ਅਸਲ ਵਿੱਚ ਜਿਹੜਾ ਪੈਂਡਾ ਘਰ ਤੋਂ ਗੁਰੂ ਘਰ ਤੱਕ ਦਾ ਹੁੰਦਾ ਹੈ ਨਾ, ਉਹ ਪੈਂਡਾ ਬਹੁਤ ਵੱਡਾ ਜਿਹੜਾ ਜ਼ਿੰਦਗੀ ਦਾ ਲਾਹਾ ਹੁੰਦਾ। ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਨਾ, ਦਰਬਾਰ ਸਾਹਿਬ ਜਦੋਂ ਮੱਥਾ ਟੇਕੀਏ ਤਿੰਨ ਚਾਰ ਘੰਟੇ ਲੱਗ ਜਾਂਦੇ ਨੇ। ਸੰਗਤ ਵਿੱਚ ਖਲੋਤੇ ਕਈ ਤੇ ਐਸੇ ਨੇ ਜਿਹੜੇ ਕੋਈ ਚੌਪਈ ਸਾਹਿਬ ਦਾ ਪਾਠ ਆਰੰਭ ਕਰ ਦਿੰਦਾ, ਕੋਈ ਵਾਹਿਗੁਰੂ ਵਾਹਿਗੁਰੂ ਕਰਦਾ, ਕੋਈ ਬਾਣੀ ਪੜ੍ਹਦਾ, ਜਪਜੀ ਸਾਹਿਬ ਪੜ੍ਹਦਾ, ਕੋਈ ਸੁਖਮਨੀ ਸਾਹਿਬ ਨੂੰ ਪਤਾ ਹੁੰਦਾ ਤਿੰਨ ਚਾਰ ਘੰਟੇ ਲੱਗ ਜਾਣੇ ਨੂੰ, ਉਹਨੇ ਨੂੰ ਮੈਂ ਸੁਖਮਨੀ ਪੜ੍ਹ ਲੈਣੀ ਆ, ਉਹ ਸ਼ਬਦ ਸ਼ੁਰੂ ਕਰਦੇ। ਕਿਉਂ ਕਰਦੇ ਨੇ? ਉਹ ਕਹਿੰਦੇ ਜਦੋਂ ਰੱਬ ਦੇ ਘਰ ਨੂੰ ਜਾਈਏ ਨਾ, ਉਦੋਂ ਮਨ ਨੂੰ ਉਡੀਕ ਹੁੰਦੀ ਹੈ ਮੈਂ ਗੁਰੂ ਨੂੰ ਮਿਲਣਾ ਹੈ। ਤੇ ਜਿਹੜਾ ਮਿਲਾਪ ਵਾਲੀ ਉਡੀਕ ਹੁੰਦੀ ਹੈ ਨਾ, ਅਸਲ ਜ਼ਿੰਦਗੀ ਉਹ ਹੁੰਦੀ ਹੈ। ਉਹ ਰਹੱਸ ਉਹ ਅਸਲ ਵਿੱਚ ਉਸ ਵੇਲੇ ਦਾ ਜਿਹੜਾ ਉਹ ਬਹੁਤ ਵੱਡਾ ਜਿਹੜਾ ਆਨੰਦ ਦਿੰਦਾ। ਤੁਸੀਂ ਕਿਸੇ ਦੀ ਉਡੀਕ ਕਰਦੇ ਹੋਵੋ ਨਾ, ਕਿਸੇ ਸੱਜਣ ਮਿੱਤਰ ਨੇ ਮਿਲਣਾ ਹੋਵਾ, ਆਉਣਾ ਹੋਵੇ ਘਰ ਵਿੱਚ, ਮਹਾਂਪੁਰਸ਼ਾਂ ਨੇ ਆਉਣਾ ਹੋਵੇ, ਤੁਹਾਨੂੰ ਹੋਵੇ ਉਡੀਕ ਆਉਂਦੇ, ਤੇ ਜਿਹੜਾ ਉਡੀਕ ਵਾਲਾ ਸਮਾਂ ਹੋਣਾ ਨਾ, ਉਹ ਵੇਖਿਓ ਬੜਾ ਬਹੁਤ ਵਧੀਆ ਹੁੰਦਾ। ਉਹ ਮਨ 'ਚ ਚਾਅ ਹੀ ਚੜਿਆ ਰਹਿੰਦਾ ਵੀ ਹੁਣ ਆ ਜਾਣਗੇ, ਹੁਣ ਆ ਜਾਣਗੇ, ਤੇ ਮਨ 'ਚ ਚਾਅ ਚੜਿਆ ਹੁੰਦਾ ਤੇ ਚਾਅ ਚਾਅ 'ਚ ਤਿਆਰੀ ਕਰਦੇ ਹੋਈਦਾ। ਤੇ ਜਦੋਂ ਆ ਜਾਂਦੇ ਨੇ, ਆ ਕੇ ਚਲੇ ਜਾਂਦੇ ਨੇ, ਫਿਰ ਚਾਅ ਹੀ ਮੁੱਕ ਜਾਂਦਾ।
ਮਹਾਂਪੁਰਸ਼ ਕਹਿੰਦੇ ਨੇ ਵੀ ਅਸਲ ਵਿੱਚ ਰੱਬ ਦੇ ਘਰ ਨੂੰ ਜਾਂਦਿਆਂ ਤੁਹਾਨੂੰ ਚਾਅ ਚੜ੍ਹ ਜਾਵੇ, ਮਨ ਚਾਓ ਘਨੇਰਾ, ਬਸ ਉਹ ਸਮਾਂ ਜਿਹੜਾ ਨਾ ਤੁਹਾਡਾ ਸਭ ਨਾਲੋਂ ਵੱਡਾ ਬੰਦਗੀ ਵਾਲਾ ਸਮਾਂ ਹੈ ਉਹ। ਜਿੱਦਣ ਤੇ ਰੱਬ ਮਿਲ ਗਿਆ ਉਦਣ ਤੇ ਖੇਡ ਹੀ ਮੁੱਕ ਗਈ, ਬਸ ਮਿਲਾਪ ਤੇ ਮੁੱਕ ਗਿਆ ਨਾ। ਪਰ ਜਦੋਂ ਮਿਲਣਾ ਵਾ ਉਹਨੂੰ, ਉਹ ਸਮਾਂ ਜਿਹੜਾ ਉਹ ਬਹੁਤ ਆਨੰਦਦਾਇਕ ਹੁੰਦਾ। ਅਸਲੀ ਸਮਾਂ ਹੀ ਉਹ ਹੈ, ਤੇ ਉਹ ਸਮਾਂ ਅਸੀਂ ਗਾਣਿਆਂ 'ਚ ਲੰਘਾ ਦਿੰਦੇ, ਉਹ ਸਮਾਂ ਅਸੀਂ ਰਿਕਾਰਡ ਸੁਣਨ ਵਿੱਚ, ਕਵਾਲੀਆਂ ਸੁਣਨ ਵਿੱਚ ਜਾਂ ਗੱਲਾਂ ਬਾਤਾਂ ਕਰਦਿਆਂ ਲੰਘਾ ਦਿੰਦੇ। ਜਿਹੜਾ ਸਮਾਂ ਰੱਬ ਦੀ ਉਡੀਕ ਵਿੱਚ ਤੁਸੀਂ ਹਜ਼ੂਰ ਸਾਹਿਬ ਜਾ ਰਹੇ ਹੋ, ਹਜ਼ੂਰ ਤੱਕ ਪਹੁੰਚਦਿਆਂ ਪਹੁੰਚਦਿਆਂ ਤੁਹਾਡਾ ਮਨ ਜੁੜ ਜਾਣਾ ਚਾਹੀਦਾ ਸੀ। ਮਨ ਤੇ ਉੱਥੇ ਪਹੁੰਚ, ਮਨ ਤੇ ਗਾਣੇ ਸੁਣ ਰਿਹਾ, ਤੇ ਉੱਥੇ ਜਾ ਕੇ ਵੀ ਉਹ ਆਨੰਦ ਨਹੀਂ ਬਣਦਾ, ਫਿਰ ਮੁੜ ਕੇ ਮਨ ਹੀ ਨਹੀਂ ਲੱਗਦਾ। ਜਿਹਨਾਂ ਨੂੰ ਚਾਅ ਹੁੰਦਾ ਹੈ ਗੁਰੂ ਘਰ ਜਾਣ ਲੱਗਿਆਂ, ਤੇ ਉਹ ਗੁਰੂ ਘਰ ਤੋਂ ਜਦੋਂ ਘਰ ਤੋਂ ਤੁਰਦੇ ਨੇ ਉਦੋਂ ਬਾਣੀ, ਨਿਤਨੇਮ, ਕਿਸੇ ਨਾਲ ਬਾਤ ਨਹੀਂ ਕਰਨੀ, ਤੇ ਫਿਰ ਉਹ ਜਿਹੜਾ ਸਮਾਂ ਤੈਅ ਹੁੰਦਾ ਹੈ ਨਾ, ਉਹ ਅਸਲੀ ਜੀਵਨ ਆਨੰਦ ਵਾਲਾ ਹੁੰਦਾ, ਉਹ ਲੇਖੇ ਵਿੱਚ ਹੁੰਦਾ ਹੈ। ਜਿੱਦਣ ਗੁਰੂ ਮਿਲਾਪ ਹੋ ਗਿਆ ਬਸ ਫਿਰ ਤੇ ਖੇਡ ਮੁੱਕ ਗਈ ਨਾ। ਇਸ ਕਰਕੇ ਭਾਈ ਉਹ ਸਮਾਂ ਜਿਹੜਾ ਉਹਨੂੰ ਅਸਲ ਵਿੱਚ ਮਨ ਵਿੱਚ ਬਣਾਇਆ ਕਰੋ ਚਾਅ ਵਾਲਾ, ਉਹ ਤੁਹਾਡੇ ਅੰਦਰ ਚਾਅ ਭਰ ਜਾਵੇ, ਉਹ ਸਮਾਂ ਤੁਹਾਨੂੰ ਜੀਵਨ ਵਿੱਚ ਬਹੁਤ ਆਨੰਦ ਦੇਵੇਗਾ। ਸਤਿਗੁਰ ਕਿਰਪਾ ਕਰਨ ਹੁਣ ਸੰਗਤ ਆ ਰਹੀ, ਸਾਰੀ ਸੰਗਤ ਇਕੱਤਰ ਹੋ ਜਾਂਦੀ ਹੈ, ਇੱਕ ਇੱਕ ਨਗਰ ਦੀ ਇਕੱਠੀ ਹੋ ਕੇ ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਉਸਤਤ ਵਡਿਆਈ ਕਰਦਿਆਂ ਰੱਬ ਦੀ ਬੜੇ ਚਾਅ ਨਾਲ ਵੀ ਗੋਇੰਦਵਾਲ ਸਾਹਿਬ ਜਾਣਾ। ਚਾਅ ਚੜ੍ਹ ਗਿਆ ਸੰਗਤ ਨੂੰ ਵੀ ਗੁਰੂ ਸਾਹਿਬ ਜੀ ਨੇ ਹੁਕਮਨਾਮੇ ਭੇਜੇ, ਗੁਰੂ ਸਾਹਿਬ ਨੇ ਬੁਲਾਇਆ, ਤੇ ਫਿਰ ਕਈ ਕਈ ਮਹੀਨੇ ਪਹਿਲਾਂ ਹੀ ਤੁਰ ਪਏ, ਤੇ ਕਈ ਕਈ ਮਹੀਨੇ ਗੁਰੂ ਦੇ ਦਰ ਤੇ ਆ ਕੇ ਸੇਵਾ ਹੀ ਕਰੀ ਜਾਂਦੇ ਹੁੰਦੇ, ਸੇਵਾ ਹੀ ਕਰੀ ਜਾਣੀ। ਕਿਉਂਕਿ ਉਹਨਾਂ ਵੇਲਿਆਂ 'ਚ ਫਸਲਾਂ ਛੇ ਮਹੀਨੇ ਬਾਅਦ ਫਸਲ ਵੱਢਣੀ, ਮੀਂਹ ਪੈ ਜਾਣਾ ਤੇ ਫਸਲ ਹੋ ਜਾਣੀ। ਉਦੋਂ ਕਿਹੜਾ ਅੱਜ ਕੱਲ੍ਹ ਵਾਲੇ ਸਾਧਨ ਸੀ, ਉਦੋਂ ਤੇ ਬਸ ਫਸਲ ਬੀਜ ਕੇ ਛੱਡ ਦੇਣੀ, ਕੁਦਰਤੀ ਪਾਣੀ ਲੱਗਣਾ ਤੇ ਛੇ ਮਹੀਨੇ ਵਿਹਲੇ ਹੋਣਾ। ਉਹਨਾਂ ਨੇ ਕਹਿਣਾ ਓਨਾ ਚਿਰ ਜਿੰਨੇ ਨੂੰ ਫਸਲ ਵੱਢਣੀ ਹੈ ਓਨੇ ਨੂੰ ਗੁਰੂ ਕੇ ਘਰ ਸੇਵਾ ਕਰਕੇ ਆਉਣੇ, ਨਾਲੇ ਫਸਲ ਵਧੀਆ ਹੋਊਗੀ, ਨਾਲੇ ਓਨਾ ਸਮਾਂ ਵਿਹਲੇ ਰਹਿਣ ਨਾਲੋਂ ਗੁਰੂ ਦੇ ਚਰਨਾਂ 'ਚ ਜੁੜ ਕੇ ਸੇਵਾ ਕਰਨੀ। ਹੁਣ ਸੰਗਤ ਵਿਸਾਖੀ ਵਾਲੇ ਦਿਨ ਲਈ ਗੋਇੰਦਵਾਲ ਸਾਹਿਬ ਵੱਲ ਨੂੰ ਤੁਰੀ ਹੋਈ ਹੈ।
ਦਿਨ ਪ੍ਰਤ ਵਦਤ ਰਹਿਤ ਬੜ ਭਾਉ, ਗੁਰ ਦਰਸ਼ਨ ਕੋ ਚੌਗੁਨ ਚਾਓ।
ਹਾਂ, ਦਿਨ ਪ੍ਰਤ ਦਿਨ ਪ੍ਰਤੀ ਦਿਨ ਜਦੋਂ ਮਹਾਰਾਜ ਵੱਲ ਨੂੰ ਤੁਰ ਰਹੇ ਤੇ ਬੜਾ ਚਾਅ ਵੱਧਦਾ ਜਾਂਦਾ। ਜਿਉਂ-ਜਿਉਂ ਇੱਕ ਇੱਕ ਕਦਮ ਤੁਰਦੇ ਨੇ ਵੀ ਅੱਜ ਇੱਥੇ ਆ ਗਏ, ਕੱਲ੍ਹ ਨੂੰ ਅਸੀਂ ਉੱਥੇ ਪਹੁੰਚ ਜਾਣਾ, ਪਰਸੋਂ ਨੂੰ ਗੋਇੰਦਵਾਲ ਸਾਹਿਬ ਪਹੁੰਚ ਜਾਣਾ, ਗੁਰੂ ਦੇ ਦਰਸ਼ਨ ਕਰਾਂਗੇ। ਬੜਾ ਚਾਅ ਚੜਿਆ ਹੋਇਆ ਵੀ ਅੱਜ ਗੁਰੂ ਨਾਲ ਮਿਲਾਪ ਹੋਵੇਗਾ। ਇਹੋ ਤੇ ਚਾਅ ਰੱਬ ਨਾਲ ਮਿਲਾਉਂਦਾ। ਅਸਲ ਵਿੱਚ ਸਾਡੇ ਵਿੱਚੋਂ ਚਾਅ ਖਤਮ ਹੋ ਗਿਆ।